ਬੜਾ ਮਜ਼ਾ ਆ ਰਿਹਾ ਕਿਉਂਕਿ ਫਰੈਸ਼ਨੈਸ ਹੈਗੀ ਆ।
ਕਿੰਨਾ ਕੁ ਸ਼ੂਟ ਜਿਹੜਾ ਇਹ ਹੁਣ ਬਾਕੀ ਹੈ?
ਹਫਤੇ ਇੱਕ ਦਾ ਸ਼ੂਟ ਬਾਕੀ ਰਹਿ ਗਿਆ, ਪਿਕਚਰ ਖਤਮ ਹੈ ਜੀ। ਦੋ ਚਾਰ ਦਿਨ ਦਾ ਟਾਕੀ ਪੋਰਸ਼ਨ ਆ, ਦੋ ਚਾਰ ਦਿਨ ਦੇ ਗਾਣੇ ਆ।
Sunny Di Bunny ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਇਹਦੇ ਵਿੱਚ ਕੀ ਖਾਸ ਹੈ।
ਦੇਖੋ, Sunny Di Bunny ਜਿਹੜੀ ਫਿਲਮ ਹੈਗੀ ਆ, ਇਹ ਹੈ ਤਾਂ ਕਾਮੇਡੀ ਜਨਰ ਹੀ ਜਿਹੜਾ ਮੈਂ ਬਣਾਉਣਾ ਹੀ ਆ। ਇਹਦੇ 'ਚ ਖਾਸ ਇਹ ਹੈ ਕਿ ਅਸੀਂ ਨਵਾਂ ਮੁੰਡਾ ਇੰਟਰੋਡਿਊਸ ਕਰ ਰਹੇ ਹਾਂ, ਆਪਣੇ ਸੀਨੀਅਰ Politician ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਬੇਟਾ। ਮੈਂ ਕਾਮੇਡੀ ਫਿਲਮਾਂ ਹੀ ਜ਼ਿਆਦਾ ਦੇਖਦਾ ਅਤੇ ਮੈਨੂੰ ਬਣਾਉਣ 'ਚ ਵੀ ਕਾਮੇਡੀ ਫਿਲਮਾਂ ਮਜ਼ਾ ਆਉਂਦਾ, ਅਤੇ ਉਹ ਜੇ ਫਿਲਮਾਂ ਚੱਲ ਰਹੀਆਂ ਨੇ ਤਾਂ ਵਧੀਆ ਲੱਗਦਾ। ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ comedy is very serious business, ਕਿ ਜਦ ਕੋਈ ਸੀਰੀਅਸ ਪਿਕਚਰ ਚੱਲ ਰਹੀ ਹੈ, ਕੋਈ ਸੀਰੀਅਸ ਰੋਣ ਧੋਣ ਵਾਲਾ ਸੀਨ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਭਾਵੇਂ ਉਹਦੇ ਨਾਲ ਆਇਡੈਂਟੀਫਾਈ ਨਹੀਂ ਵੀ ਕਰਦੇ, ਪਰ ਉਹ ਮਿਊਜ਼ਿਕ ਕਰਕੇ ਜਾਂ ਕਿਸੇ ਗੱਲ ਕਰਕੇ ਤੁਹਾਨੂੰ ਆਪਣੀ ਪਰਸਨਲ ਲਾਈਫ ਦੀ ਕੋਈ ਟ੍ਰੈਜਡੀ ਯਾਦ ਆ ਜਾਂਦੀ ਹੈ ਅਤੇ ਤੁਹਾਡੀਆਂ ਅੱਖਾਂ ਭਰ ਆਉਂਦੀਆਂ ਨੇ।
ਤਾਂ ਤੁਹਾਡੇ ਵਿੱਚ ਵੀ ਇਹ ਸਟ੍ਰੈਸ ਹੈ ਜਾਂ ਟੈਨਸ਼ਨ ਹੈ ਕਿ ਮੈਂ ਰਿਸਕ ਤਾਂ ਲੈ ਰਿਹਾ ਹਾਂ, ਪਤਾ ਨਹੀਂ ਲੋਕ ਮੈਨੂੰ ਉਸ ਚੀਜ਼ ਨਾਲ ਐਕਸੈਪਟ ਕਰਨ ਜਾਂ ਨਾ?
ਕੋਈ ਮੁਕਾਮ ਮੁਕੂਮ ਤਾਂ ਕੁਛ ਹੁੰਦਾ ਨਹੀਂ ਹੈਗਾ, ਉਹ ਤਾਂ ਨਾ ਆਪਣੇ ਦਿਮਾਗ 'ਚ ਲੈ ਕੇ ਆਉਣਾ ਚਾਹੀਦਾ ਕੋਈ ਮੁਕਾਮ ਹੈਗਾ। ਆਪਾਂ ਤਾਂ ਸਿਰਫ ਆਪਣੀ ਮਿਹਨਤ ਕਰ ਸਕਦੇ ਹਾਂ ਓਨੈਸਟਲੀ, ਪੂਰਾ ਜਿੰਨੇ ਜੋਗੇ ਹੈਗੇ ਆ ਕਰ ਸਕਦੇ ਹਾਂ, ਚਾਹੇ ਉਹ ਕਾਮੇਡੀ ਫਿਲਮ ਆ, ਚਾਹੇ ਉਹ ਕੋਈ ਸੀਰੀਅਸ ਮੁੱਦੇ ਵਾਲੀ ਫਿਲਮ ਆ।
Rozana Spokesman ਦੇਖ ਰਹੇ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਪਹੁੰਚੇ ਹਾਂ ਔਨ ਲੋਕੇਸ਼ਨ ਸ਼ੂਟ ਤੇ। ਫਿਲਮ ਦਾ ਸ਼ੂਟ ਚੱਲ ਰਿਹਾ ਹੈ ਜੀ Sunny Di Bunny। ਸੋ ਫਿਲਮ ਦੇ ਸੈੱਟ ਦਾ ਕੀ ਮਾਹੌਲ ਹੈ ਉਹ ਤੁਹਾਨੂੰ ਦਿਖਾਵਾਂਗੇ ਤੇ ਡਾਇਰੈਕਟਰ ਨੇ Smeep Kang ਜੀ, ਉਹਨਾਂ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ ਤੇ ਸਟਾਰ ਕਾਸਟ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਚੱਲਦੇ ਆ ਤੇ ਸ਼ੁਰੂ ਕਰਦੇ ਆ ਜੀ ਅੱਜ ਦਾ ਇਹ ਸਿਲਸਿਲਾ। ਸੋ ਜੀ ਅਸੀਂ ਅੱਜ ਪਹੁੰਚੇ ਹਾਂ ਔਨ ਲੋਕੇਸ਼ਨ ਸ਼ੂਟ ਤੇ Sunny Di Bunny। ਸੋ ਮੇਰੇ ਨਾਲ ਇਹ ਫਿਲਮ ਦੇ ਡਾਇਰੈਕਟਰ Smeep Kang ਜੀ, ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵਾਰੀ ਕੀ ਖਾਸ ਸਾਨੂੰ ਉਹ ਇਸ ਫਿਲਮ ਦੇ ਵਿੱਚ ਦੇਣ ਵਾਲੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ ਵਧੀਆ।
ਸੋ ਸਰ ਮੇਰਾ ਨਾ ਪਹਿਲਾ ਸਵਾਲ ਇਹ ਸੀਗਾ ਕਿ ਤੁਸੀਂ ਹਮੇਸ਼ਾ ਐਂਟਰਟੇਨ ਕਰਨ ਦੇ ਲਈ ਨਾ ਕਾਮੇਡੀ ਜਨਰ ਚੁਣਦੇ ਹੋ, ਇਹਦਾ ਕੋਈ ਖਾਸ ਕਾਰਨ?
ਖਾਸ ਕਾਰਨ ਇਹ ਹੈ ਜੀ, ਇੱਕ ਤਾਂ ਜਿਹੜੀਆਂ ਮੈਂ ਫਿਲਮਾਂ ਕਾਮੇਡੀ ਦੀਆਂ ਬਣਾਈਆਂ ਸੀਗੀਆਂ ਉਹ ਠੀਕ ਗਈਆਂ,
ਨਹੀਂ, ਬਹੁਤ ਵਧੀਆ ਗਈਆਂ
ਬਹੁਤ ਵਧੀਆ ਗਈਆਂ, ਤਾਂ ਉਹ ਫਿਰ ਬੰਦਾ ਇਨਕਰੇਜ ਹੋ ਜਾਂਦਾ ਕਿ ਇਹ ਚੀਜ਼ ਜੇ ਐਕਸੈਪਟ ਹੋ ਰਹੀ ਹੈ ਇਹੀ ਬਣਾਓ। ਅਤੇ ਇਹ ਹੈਗਾ ਪਹਿਲਾ ਰੀਜ਼ਨ। ਦੂਜਾ ਰੀਜ਼ਨ ਹੈ, ਬਣਾ ਕੇ ਵੀ ਮੈਂ ਖੁਸ਼ ਰਹਿੰਦਾ। ਮੈਂ ਕਾਮੇਡੀ ਫਿਲਮਾਂ ਹੀ ਜ਼ਿਆਦਾ ਦੇਖਦਾ ਅਤੇ ਮੈਨੂੰ ਬਣਾਉਣ 'ਚ ਵੀ ਕਾਮੇਡੀ ਫਿਲਮਾਂ ਮਜ਼ਾ ਆਉਂਦਾ, ਅਤੇ ਉਹ ਜੇ ਫਿਲਮਾਂ ਚੱਲ ਰਹੀਆਂ ਨੇ ਤਾਂ ਵਧੀਆ ਲੱਗਦਾ।
ਜੀ। ਅੱਛਾ, Sunny Di Bunny ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ ਕਿ ਇਹਦੇ ਵਿੱਚ ਕੀ ਖਾਸ ਹੈ।
ਦੇਖੋ, Sunny Di Bunny ਜਿਹੜੀ ਫਿਲਮ ਹੈਗੀ ਆ, ਇਹ ਹੈ ਤਾਂ ਕਾਮੇਡੀ ਜਨਰ ਹੀ ਜਿਹੜਾ ਮੈਂ ਬਣਾਉਣਾ ਹੀ ਆ। ਇਹਦੇ 'ਚ ਖਾਸ ਇਹ ਹੈ ਕਿ ਅਸੀਂ ਨਵਾਂ ਮੁੰਡਾ ਇੰਟਰੋਡਿਊਸ ਕਰ ਰਹੇ ਹਾਂ, ਵਿਕਰਮ ਬਾਜਵਾ, ਜਿਹੜਾ ਆਪਣੇ ਸੀਨੀਅਰ Politician ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦਾ ਬੇਟਾ। ਅਤੇ ਉਹ ਇੱਕ ਨਵੇਂ ਮੁੰਡੇ ਨਾਲ ਫਿਲਮ ਮੈਂ ਪਹਿਲੀ ਵਾਰ ਕਰ ਰਿਹਾ ਹੈਗਾ ਅਤੇ ਬੜਾ ਮਜ਼ਾ ਆ ਰਿਹਾ ਕਿਉਂਕਿ ਇੱਕ ਫਰੈਸ਼ਨੈਸ ਹੈਗੀ ਆ। ਅਤੇ ਪਹਿਲਾਂ ਮੈਂ ਸਾਰੇ ਐਸਟੈਬਲਿਸ਼ਡ ਆਪਣਾ ਸਟਾਰਸ ਨਾਲ ਹੀ ਕੰਮ ਕੀਤਾ। ਇੱਕ ਉਪਾਸਨਾ ਜੀ ਦੇ ਬੇਟੇ ਨਾਲ ਫਿਲਮ ਕੀਤੀ ਸੀ, ਪਰ ਉਹ 'ਚ ਵੀ ਦੇਵ ਖਰੋੜ ਭਾਜੀ ਸੀਗੇ। ਅਤੇ ਇਹ ਇਹਦੇ ਅੰਦਰ ਇੱਕ ਨਵੇਂ ਮੁੰਡੇ ਨਾਲ ਹੈਗੀ ਜਿਹੜੀ ਫਿਲਮ ਹੈਗੀ ਆ, ਯੂਥਫੁਲ ਫਿਲਮ ਆ, ਯੰਗ ਫਿਲਮ ਆ। ਅਤੇ ਬਾਕੀ ਜੋਨਰ ਤਾਂ ਮੇਰਾ ਸੇਮ ਹੀ ਹੈ ਜਿਹੜਾ ਮੇਰੇ ਮੈਂ ਬਣਾਉਣਾ ਹੀ ਹੈ ਹੁੰਦਾ, ਪਰ ਆਬਵੀਅਸਲੀ ਇੱਕ ਫਰੈਸ਼ਨੈਸ ਇਹ ਲੱਗੂਗੀ ਕਿ ਇੱਕ ਯੰਗ ਮੁੰਡਾ, ਇੱਕ ਨਿਊ ਮੁੰਡਾ ਜਿਹੜਾ ਹੈਗਾ ਕਨਸੈਪਟ ਕਰ ਰਿਹਾ, ਤਾਂ ਫਿਲਮ ਥੋੜ੍ਹੀ ਯੰਗ।
ਜੀ। ਅੱਛਾ, ਇਹ ਹੁੰਦਾ ਕਿ ਆਪਣੇ ਵੱਲੋਂ ਵੀ ਉਹ ਕੋਈ ਤੁਹਾਨੂੰ ਰਾਏ ਦਿੰਦੇ ਆ ਕਿ ਭਾਜੀ ਜੇ ਅਸੀਂ ਇਹ ਸੀਨ ਨੂੰ ਅਸੀਂ ਇੱਦਾਂ ਕਰ ਲਈਏ ਤਾਂ ਮਤਲਬ ਕਿ ਕੁਛ ਨਵਾਂ ਐਡ ਔਨ ਕਰਦੇ ਨੇ ਆਪਣੇ ਵੱਲੋਂ, ਕੀ ਮਤਲਬ ਉਹਨਾਂ ਦੇ ਐਫਰਟਸ ਰਹੇ ਨੇ ਹੁਣ?
ਦੇਖੋ, ਮੈਂ ਜਿਹੜੇ ਵੀ ਬੰਦੇ ਨਾਲ ਕੰਮ ਕਰਦਾ, ਮੈਂ ਹਮੇਸ਼ਾ ਸ਼ੋਰ ਹੁੰਦਾ ਕਿ ਮੈਂ ਉਹਨਾਂ ਤੋਂ ਉਹਨਾਂ ਦੀ ਇਨਪੁਟ ਜ਼ਰੂਰ ਲਵਾਂ। ਨਹੀਂ ਤਾਂ ਕਈ ਵਾਰ ਐ ਟੈਂਡੈਂਸੀ ਹੁੰਦੀ ਹੈ ਕਿ ਐਕਟਰ ਆਪ ਐਕਟ ਕਰਕੇ ਦੱਸਦਾ ਵੀ ਤੁਸੀਂ ਐਂ ਕਰੋ, ਉਹ ਸਾਰੇ ਐਕਟਰ ਫਿਰ ਇੱਕੋ ਜਿਹੀ ਜਿਹੀ ਐਕਟਿੰਗ ਕਰਦੇ ਲੱਗਦੇ ਹੁੰਦੇ ਨੇ ਕਈ ਵਾਰ। ਅਤੇ ਮੇਰਾ ਮਨ ਹੁੰਦਾ ਕਿ ਹਰ ਐਕਟਰ ਆਪਣੇ ਤਰੀਕੇ ਦੀ ਐਕਟਿੰਗ ਕਰੇ, ਤਾਂ ਮੈਂ ਦੱਸ ਦਿੰਦਾ ਵੀ ਤੁਸੀਂ ਪੜ੍ਹ ਲਓ, ਹੁਣ ਤੁਸੀਂ ਕਰਕੇ ਦੱਸੋ ਵੀ ਤੁਸੀਂ ਕੀ ਇੰਟਰਪ੍ਰੈਟ ਕਰਦੇ ਹੋ, ਚਾਹੇ ਉਹ ਪੁਰਾਣਾ, ਚਾਹੇ ਵੈਲ ਇਸਟੈਬਲਿਸ਼ਡ ਹੈ, ਚਾਹੇ ਨਵਾਂ। ਮੇਰਾ ਮਨ ਹੁੰਦਾ ਵੀ ਤੁਸੀਂ ਇਨਪੁਟ ਦਿਓ, ਇਨਪੁਟ ਦਿਓ, ਤਾਂ ਕਿ ਗਿਵ ਐਂਡ ਟੇਕ ਆ। ਕਾਮੇਡੀ ਤਾਂ ਸੈੱਟ 'ਤੇ ਜ਼ਿਆਦਾ ਬਣਦੀ ਹੁੰਦੀ ਹੈ ਹਮੇਸ਼ਾ ਜੀ।
ਜੀ। ਅੱਛਾ, ਤੁਹਾਡੀਆਂ ਫਿਲਮਾਂ 'ਚ ਨਾ ਹਿਊਮਰ ਹੁੰਦਾ, ਸਟੋਰੀ ਟੈਲਿੰਗ ਹੁੰਦੀ ਹੈ ਅਤੇ ਕਿਤੇ ਨਾ ਕਿਤੇ ਇਹ ਵੀ ਤੁਸੀਂ ਧਿਆਨ ਰੱਖਦੇ ਹੋ ਕਿ ਜਿਹੜਾ ਮੈਸੇਜ ਆ ਉਹ ਜ਼ਰੂਰ ਜਾਵੇ। ਸੋ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਬੈਲੈਂਸ ਕਰਕੇ ਤੁਸੀਂ ਚੱਲਦੇ ਹੋ?
ਦੇਖੋ, ਮੈਸੇਜ ਕੋਈ ਐਸਾ ਚ ਮੇਰੇ ਮਨ ਦੇ ਅੰਦਰ ਇਹ ਹੁੰਦਾ ਨਹੀਂ ਹੈ ਕਿ ਮੈਸੇਜ ਜ਼ਰੂਰ ਜਾਏ। ਹਾਂ, ਜੇ ਕੋਈ ਕਹਾਣੀ ਦੇ ਅੰਦਰ ਲੱਗਦਾ ਕਿ ਯਾਰ ਹਿਊਮਰ ਦੇ ਨਾਲ ਕੋਈ ਵਧੀਆ ਗੱਲ ਵੀ ਆ ਰਹੀ ਹੈ, ਵੀ ਉਹ ਵੀ ਆਪਾਂ ਅੰਡਰਲਾਈਨ ਕਰ ਦਿੰਦੇ ਹਾਂ, ਤਾਂ ਉਹ ਕਰ ਦਈਦੀ ਹੈ ਜੀ ਜ਼ਰੂਰ ਜੀ।
ਅੱਛਾ, ਅੱਜ ਦੇ ਟਾਈਮ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਫੇਸ ਕਰਨੀ ਪੈਂਦੀ ਹੈ ਚੈਲੰਜ ਐਜ਼ ਆ, ਕਿਉਂਕਿ ਆਡੀਅੰਸ ਜਿਹੜੀ ਹੈ ਉਹ ਸਾਡੀ ਬੜੀ ਕਹਿ ਲਓ ਕਿ ਹੁਣ ਇਸ ਤਰ੍ਹਾਂ ਹੋ ਚੁੱਕੀ ਹੈ, ਸਾਨੂੰ ਪਤਾ ਹੀ ਨਹੀਂ ਹੈ ਕਿ ਪਤਾ ਨਹੀਂ ਕੀ ਪਸੰਦ ਆ ਜਾਵੇ, ਕੀ ਨਾ ਪਸੰਦ ਆ ਜਾਵੇ, ਹੈ ਨਾ? ਤਾਂ ਇਹ ਚੈਲੰਜ ਕਿੰਨਾ ਕੁ ਫੇਸ ਕਰਨਾ ਪੈ ਰਿਹਾ ਅੱਜ ਦੇ ਟਾਈਮ ਦੇ ਵਿੱਚ?
ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ comedy is very serious business, ਇਹਦਾ ਇਹਨੂੰ ਹਲਕੇ 'ਚ ਨਹੀਂ ਲਿਆ ਜਾ ਸਕਦਾ। ਉਹਦਾ ਕਾਰਨ ਵੀ ਹੈ, ਮੈਂ ਐਗਜ਼ਾਮਪਲ ਦੇ ਨਾਲ ਦਿੰਦਾ ਹੁੰਦਾ ਕਿ ਜਦ ਕੋਈ ਸੀਰੀਅਸ ਪਿਕਚਰ ਚੱਲ ਰਹੀ ਹੈ, ਕੋਈ ਸੀਰੀਅਸ ਰੋਣ ਧੋਣ ਵਾਲਾ ਸੀਨ ਚੱਲ ਰਿਹਾ ਸਕਰੀਨ ਦੇ ਉੱਤੇ, ਤੁਸੀਂ ਭਾਵੇਂ ਉਹਦੇ ਨਾਲ ਆਇਡੈਂਟੀਫਾਈ ਨਹੀਂ ਵੀ ਕਰਦੇ, ਪਰ ਉਹ ਮਿਊਜ਼ਿਕ ਕਰਕੇ ਜਾਂ ਕਿਸੇ ਗੱਲ ਕਰਕੇ ਤੁਹਾਨੂੰ ਆਪਣੀ ਪਰਸਨਲ ਲਾਈਫ ਦੀ ਕੋਈ ਟ੍ਰੈਜਡੀ ਯਾਦ ਆ ਜਾਂਦੀ ਹੈ ਅਤੇ ਤੁਹਾਡੀਆਂ ਅੱਖਾਂ ਭਰ ਆਉਂਦੀਆਂ ਨੇ। ਤਾਂ ਪਰ ਚੁਟਕਲੇ ਜਿਹੜੇ ਹੈਗੇ ਨੇ, ਜੇ ਆਪਾਂ ਕਾਮੇਡੀ ਪਿਕਚਰ ਦੀ ਗੱਲ ਕਰੀਏ, ਜੇ ਸਕਰੀਨ 'ਤੇ ਜੋ ਚੱਲ ਰਿਹਾ ਉਹ ਤੁਹਾਨੂੰ ਨਹੀਂ ਹਸਾ ਰਿਹਾ, ਤੁਸੀਂ ਕੋਈ ਆਪਣਾ ਪੁਰਾਣਾ ਚੁਟਕਲਾ ਯਾਦ ਕਰਕੇ ਨਹੀਂ ਹੱਸੋਗੇ। ਸੋ ਇਸ ਲਈ ਕਾਮੇਡੀ ਦੇ ਅੰਦਰ ਤੁਹਾਨੂੰ ਜੋ ਤੁਸੀਂ ਸਕਰੀਨ 'ਤੇ ਦਿਖਾਉਂਦੇ ਹੋ ਵਰਕ ਕਰਨਾ ਚਾਹੀਦਾ, ਆਡੀਅੰਸ ਤਾਂ ਹੀ ਇਨਵੋਲਵ ਹੁੰਦੀ ਹੈ। ਤਾਂ ਇਸ ਕਰਕੇ ਜਿਵੇਂ ਤੁਸੀਂ ਗੱਲ ਕਿਹਾ ਵੀ ਅੱਜ ਕੱਲ੍ਹ ਕੀ ਚੈਲੰਜਸ ਫੇਸ ਕਰਨੇ ਪੈ ਰਹੇ, ਇਹੀ ਚੀਜ਼ ਚੈਲੰਜਸ ਫੇਸ ਕਰੇ ਵੀ ਵੀ ਆਪਾਂ ਹਸਾਉਂਦੇ ਰਹੀਏ, ਵੀ ਆਪਾਂ ਕਿਤੇ ਇਹ ਨਾ ਹੋਏ ਕਿ ਲੋਕ ਐਕਸਪੈਕਟੇਸ਼ਨ ਦੇ ਨਾਲ ਆਉਣ ਫਿਲਮ ਦੇ ਅੰਦਰ ਕਿ ਯਾਰ ਇਹ ਫਿਲਮ 'ਚ ਹਾਸਾ ਆਊਗਾ ਅਤੇ ਹਾਸਾ ਆਏ ਨਾ।
ਉਹ ਬਹੁਤ ਵੱਡਾ ਇੱਕ ਸਟ੍ਰੈ ਟੈਨਸ਼ਨ ਅਤੇ ਸਟ੍ਰੈਸ ਹੁੰਦੀ ਹੈ।
ਅੱਛਾ, ਰੀਸੈਂਟਲੀ ਜਿਵੇਂ ਹੁਣ ਤੁਹਾਡੀ ਫਿਲਮ ਵੀ ਰਿਲੀਜ਼ ਹੋਈ ਹੈ, ਉਹਨੂੰ ਕਾਫੀ ਅੱਛਾ ਰਿਸਪੌਂਸ ਮਿਲਿਆ, ਇਸ ਸਾਲ ਦੀ ਸਭ ਤੋਂ ਵੱਡੀ ਓਪਨਿੰਗ ਉਹਨੂੰ ਮੰਨਿਆ ਗਿਆ ਹੈ, ਤਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਹੀ ਸੀ ਕਿ ਮੇਰੇ ਤੇ ਟੈਨਸ਼ਨ ਹੈ ਕਿ ਅਗਰ ਫਿਲਮ ਨਾ ਚੱਲੀ, ਕਿਉਂਕਿ ਬਾਕੀ ਸਭ ਪੁਰਾਣੇ ਹੈ।
ਦੇਖੋ, ਸੌਂਕਣ ਸੌਂਕਣੇ ਟੂ ਦੇ ਮੈਂ ਹੀ ਇੱਕ ਨਵਾਂ ਬੰਦਾ ਸੀ, ਬਾਕੀ ਸਾਰੀ ਉਹਨਾਂ ਦੀ ਟੀਮ ਪੁਰਾਣੀ ਸੀਗੀ ਅਤੇ ਸੌਂਕਣ ਸੌਂਕਣ ਵਨ ਜਿਹੜੀ ਸੀ ਬਹੁਤ ਵੱਡੀ ਹਿੱਟ ਹੋਈ ਸੀ, ਅਤੇ ਮੇਰੇ ਮਨ 'ਤੇ ਇਹ ਸਟ੍ਰੈਸ ਸੀਗੀ ਕਿ ਜੇ ਫਿਲਮ ਨਾ ਚੱਲੀ ਅਤੇ ਉਹ ਸਾਰਾ ਬਲੇਮ ਮੇਰੇ 'ਤੇ ਆ ਜਾਣਾ ਕਿ ਭਾਈ ਤੂੰ ਹੀ ਨਵਾਂ ਬੰਦਾ ਸੀ ਟੀਮ 'ਚ, ਵੀ ਤੇਰੇ ਕੋਲੋਂ ਕਿਉਂ ਕਮੀ ਰਹਿ ਗਈ ਹੋਣੀ ਆ ਤਾਂ ਫਿਲਮ ਨਹੀਂ ਚੱਲੀ ਔਰ ਠੀਕ ਨਹੀਂ ਬਣੀ। ਰੱਬ ਦਾ ਸ਼ੁਕਰ ਹੈ ਜੀ ਕਿ ਫਿਲਮ ਚੱਲ ਗਈ, ਲੋਕਾਂ ਨੂੰ ਪਸੰਦ ਆਈ।
ਬਿਲਕੁਲ, ਤੇ ਇਸ ਸਾਲ ਦੀ ਸਭ ਤੋਂ ਵੱਡੀ ਓਪਨਿੰਗ ਉਸੇ ਫਿਲਮ ਦੀ ਸੀ।
ਜੀ ਜੀ, ਰੱਬ ਦਾ ਸ਼ੁਕਰ ਹੈ ਜੀ।
ਕਿਆ ਬਾਤ ਹੈ। ਅੱਛਾ ਸਰ, ਤੁਸੀਂ ਨਾ ਬਹੁਤ ਸਾਰੀਆਂ ਫਿਲਮਾਂ ਦੇ ਪ੍ਰੀਮੀਅਰਸ ਤੇ ਵੀ ਪਹੁੰਚੇ। ਕੁਝ ਫਿਲਮਾਂ ਦੇ ਪ੍ਰੀਮੀਅਰਸ ਤੇ ਤੁਸੀਂ ਇਹ ਕਿਹਾ ਕਿ ਇਹ ਮੇਰਾ ਜੋਨਰ ਨਹੀਂ ਸੀ, ਬਟ ਮੈਂ ਇੰਨਾ ਇਨਸਪਾਇਰ ਹੋਇਆ ਕਿ ਹੁਣ ਮੇਰਾ ਵੀ ਦਿਲ ਕਰਦਾ ਕਿ ਕਾਮੇਡੀ ਤੋਂ ਇਲਾਵਾ ਮੈਂ ਕੁਝ ਕਰਾਂ। ਸੋ ਮੈਂ ਉਹਦੇ ਤੋਂ ਜਾਣਨਾ ਚਾਹਾਂਗੀ ਕਿ ਉਹਦੇ ਤੇ ਕੁਝ ਵਰਕ ਚੱਲ ਰਿਹਾ?
ਉਹਦੇ 'ਤੇ ਵਰਕ ਚੱਲ ਰਿਹਾ ਜੀ। ਮੈਂ ਇੱਕ ਫਿਲਮ ਲਿਖੀ ਹੈਗੀ ਆ ਵਿਡੋ ਕਾਲੋਨੀ, ਉਹ ਇੱਕ ਬੜਾ ਸੀਰੀਅਸ ਸਬਜੈਕਟ ਆ ਅਤੇ ਮੈਂ ਬੜਾ ਬਲੀਵ ਕਰਦਾ ਕਿ ਮੈਨੂੰ ਇਹ ਫਿਲਮ ਬਣਾਉਣੀ ਚਾਹੀਦੀ ਹੈ, ਕਿਉਂਕਿ ਇਹਦੇ 'ਚ ਮੇਰੇ ਕੋਲ ਕੁਛ ਕਹਿਣ ਨੂੰ ਹੈਗਾ ਅਤੇ ਜੇ ਮੈਂ ਹਸਾਵਾਂ ਨਾ ਤਾਂ ਐਟਲੀਸਟ ਕੋਈ ਇਹੋ ਜਿਹੀ ਗੱਲ ਕਹਿ ਕੇ ਜਾਵਾਂ ਜਿਹਦੇ 'ਚ ਕੋਈ ਵਜ਼ਨ ਹੋਵੇ।
ਕਿਆ ਬਾਤ ਹੈ, ਸਾਨੂੰ ਵੀ ਉਮੀਦ ਰਹੇਗੀ। ਪਰ ਮੈਂ ਇਹ ਜ- ਕਹਿਣਾ ਚਾਹਾਂਗੀ ਕਿ ਅ, ਕਈ ਵਾਰ ਕੀ ਹੁੰਦਾ ਕਿ ਡਾਇਰੈਕਟਰਸ ਵੀ, ਜਿਵੇਂ ਅਸੀਂ ਐਕਟਰਸ ਨੂੰ ਕਹਿ ਦਿੰਦੇ ਹਾਂ, ਤਾਂ ਬਹੁਤ ਸਾਰੇ ਡਾਇਰੈਕਟਰਸ ਵੀ ਇੱਦਾਂ ਦੇ ਹੁੰਦੇ ਜੋ ਇ- ਇਸ ਜਿ- ਜਿਸ ਮੁਕਾਮ 'ਤੇ ਤੁਸੀਂ ਹੋ ਅੱਜ, ਤਾਂ ਉਹ ਅ, ਕਹਿ ਲਓ ਕਿ ਐਕਸਪੈਰੀਮੈਂਟ ਕਰਨ ਤੋਂ ਕਿਤੇ ਨਾ ਕਿਤੇ ਝਿਜਕਣ ਲੱਗ ਜਾਂਦੇ ਨੇ। ਤਾਂ ਤੁਹਾਡੇ ਵਿੱਚ ਵੀ ਇਹ ਸਟ੍ਰੈਸ ਹੈ ਜਾਂ ਟੈਨਸ਼ਨ ਹੈ ਕਿ ਮੈਂ ਰਿਸਕ ਤਾਂ ਲੈ ਰਿਹਾ ਹਾਂ, ਪਤਾ ਨਹੀਂ ਲੋਕ ਮੈਨੂੰ ਅ, ਉਸ ਚੀਜ਼ ਨਾਲ ਐਕਸੈਪਟ ਕਰਨ ਜਾਂ ਨਾ?
ਪਹਿਲੀ ਗੱਲ ਤਾਂ ਜੀ ਮੁਕਾਮ ਤਾਂ ਕੋਈ ਇਹੋ ਜਿਹੀ ਗੱਲ, ਮੁਕਾਮ ਮੁਕੂਮ ਤਾਂ ਕੁਛ ਹੁੰਦਾ ਨਹੀਂ ਹੈਗਾ, ਉਹ ਤਾਂ ਨਾ ਆਪਣੇ ਦਿਮਾਗ 'ਚ ਲੈ ਕੇ ਆਉਣਾ ਚਾਹੀਦਾ ਕੋਈ ਮੁਕਾਮ ਹੈਗਾ। ਨੌਕਰੀ ਆ, ਆਪਾਂ ਨੂੰ ਇਹ ਨੌਕਰੀ ਮਿਲਦੀ ਆ ਅਤੇ ਆਪਾਂ ਨੌਕਰੀ ਆਪਣੀ ਪੂਰੀ ਜਿੰਨੇ ਕੁ ਜੋਗੇ ਹੈਗੇ ਆ ਉਹਦੇ ਉਹਨੇ ਜੋ ਕਰੀਦੀ ਆ। ਅਤੇ ਹੁਣ ਜੇ ਆਪਾਂ ਇਹਨੂੰ ਗੱਲ ਕਰੀਏ ਕਿ ਵੀ ਆਪਣਾ ਐਕਸਪੈਰੀਮੈਂਟ ਵਾਲੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਕਿਹਾ ਕਿ ਵਿਡੋ ਕਾਲੋਨੀ ਕਾਮੇਡੀ ਪਿਕਚਰ ਨਹੀਂ ਹੈਗੀ, ਉਹ ਇੱਕ ਮੁੱਦੇ ਵਾਲੀ ਪਿਕਚਰ ਹੈ ਅਤੇ ਮੈਂ ਬਲੀਵ ਕਰਦਾ ਕਿ ਮੈਨੂੰ ਉਹ ਫਿਲਮ ਬਣਾਉਣੀ ਚਾਹੀਦੀ ਹੈ। ਅਤੇ ਰਹੀ ਗੱਲ ਵੀ ਮੈਂ ਇਸ ਗੱਲ ਤੋਂ ਡਰ ਜਾਂ ਕਿ ਵੀ ਕੱਲ੍ਹ ਨੂੰ ਐਕਸੈਪਟ ਹੋਊਗੀ ਕਿ ਨਹੀਂ ਹੋਊਗੀ, ਉਹ ਤਾਂ ਡਰ ਕਾਮੇਡੀ 'ਚ ਵੀ ਰਹਿੰਦਾ। ਉਹ ਤਾਂ ਕਿਹੜੀ ਚੀਜ਼ ਚੱਲਣੀ ਹੈ ਕਿ ਨਹੀਂ ਚੱਲਣੀ ਆਪਣੇ ਹੱਥ 'ਚ ਨਹੀਂ ਹੈ, ਉਹ ਤਾਂ ਰੱਬ ਦੇ ਹੱਥ ਹੀ ਆ। ਆਪਾਂ ਤਾਂ ਸਿਰਫ ਆਪਣੀ ਮਿਹਨਤ ਕਰ ਸਕਦੇ ਹਾਂ ਓਨੈਸਟਲੀ, ਪੂਰਾ ਜਿੰਨੇ ਜੋਗੇ ਹੈਗੇ ਆ ਕਰ ਸਕਦੇ ਹਾਂ, ਚਾਹੇ ਉਹ ਕਾਮੇਡੀ ਫਿਲਮ ਆ, ਚਾਹੇ ਉਹ ਕੋਈ ਸੀਰੀਅਸ ਮੁੱਦੇ ਵਾਲੀ ਫਿਲਮ ਆ। ਸੋ ਉਹ ਤਾਂ ਆਪਾਂ ਇਹ ਨਹੀਂ ਕੌਨਫੀਡੈਂਟ ਨਹੀਂ ਹੋ ਸਕਦੇ ਕਿ ਯਾਰ ਜੇ ਮੈਂ ਐਕਸਪੈਰੀਮੈਂਟ ਕਰੂੰਗਾ ਜੇ ਫੇਲ ਹੋ ਗਿਆ, ਫੇਲ ਤਾਂ ਕਾਮੇਡੀ ਫਿਲਮਾਂ ਵੀ ਹੁੰਦੀਆਂ ਨੇ, ਹੈ ਨਾ। ਤਾਂ ਉਹ ਉਹ ਡਰ ਨਹੀਂ ਹੈ। ਹਾਂ, ਇਹ ਕੋਈ ਉਹ ਵੀ ਗੱਲ ਨਹੀਂ ਹੈ ਕਿ ਮੇਰਾ ਮੁਕਾਮ ਹਿੱਲ ਜੂਗਾ। ਮੁਕਾਮ ਮੁਕੂਮ ਬਾਰੇ ਤਾਂ ਸੋਚੀਦਾ ਹੀ ਨਹੀਂ ਜੀ। ਇਹੀ ਸੋਚੀਦਾ ਵੀ ਭਾਈ ਤੁਸੀਂ ਨੌਕਰੀ ਕਰਦੇ ਹੋ, ਉਹਨੂੰ ਨੌਕਰੀ ਸਮਝ ਕੇ ਬੰਦੇ ਦਾ ਪੁੱਤ ਬਣ ਕੇ ਕਰੀ ਜਾਓ ਤਾਂ ਠੀਕ ਰਹੋਗੇ।
ਕਿਆ ਬਾਤ ਹੈ, ਤਾਂ ਹੀ ਤੁਸੀਂ ਐਡੇ ਵੱਡੇ ਹੋ। ਕਿਆ ਬਾਤ ਹੈ।
ਪਤਾ ਨਹੀਂ।
ਮਤਲਬ ਮੈਂ ਤਾਂ ਦਿਲੋਂ ਇਹੀ ਗੱਲ ਸੋਚ ਕੇ ਕੰਮ ਕਰਦਾ ਜੀ। ਹਾਂਜੀ।
ਅੱਛਾ, Sunny Di Bunny ਤੇ ਦੁਬਾਰਾ ਆਉਂਦੇ ਆ, ਇਹ ਫਿਲਮ ਕਦੋਂ ਤੱਕ ਸਾਨੂੰ ਵੱਡੇ ਪਰਦੇ ਤੇ ਦੇਖਣ ਨੂੰ ਮਿਲੇਗੀ?
ਇਹਦੀ ਰਿਲੀਜ਼ ਡੇਟ ਹਲੇ ਫਾਈਨਲ ਨਹੀਂ ਹੋਈ। ਕੋਸ਼ਿਸ਼ ਇਹ ਜ਼ਰੂਰ ਕਿ ਵੀ ਐਸੇ ਸਾਲ ਆ ਜੇ, ਸਪਟੈਂਬਰ ਅਕਤੂਬਰ। ਜੇ ਕੋਈ ਕਾਰਨ ਹੋਇਆ ਕਿ ਨਹੀਂ, ਸਾਨੂੰ ਰਿਲੀਜ਼ ਡੇਟ ਨਹੀਂ ਮਿਲੀ ਖਾਲੀ, ਤਾਂ ਫਿਰ ਇਹ ਅਗਲੇ ਸਾਲ ਦੇ ਸ਼ੁਰੂ 'ਚ ਹੀ ਆ ਜਾਊ।
ਜੀ, ਕੀ ਬਾਤ ਹੈ। ਸੋ ਕਿੰਨਾ ਕੁ ਸ਼ੂਟ ਜਿਹੜਾ ਇਹ ਹੁਣ ਬਾਕੀ ਹੈ?
ਇਹਦਾ ਮੇਰੇ ਖਿਆਲ ਨਾਲ ਹਫਤੇ ਇੱਕ ਦਾ ਸ਼ੂਟ ਬਾਕੀ ਰਹਿ ਗਿਆ, ਪਿਕਚਰ ਖਤਮ ਆ ਜੀ। ਦੋ ਚਾਰ ਦਿਨ ਦਾ ਟਾਕੀ ਪੋਰਸ਼ਨ ਆ, ਦੋ ਚਾਰ ਦਿਨ ਦੇ ਗਾਣੇ ਆ ਤੇ ਫਿਲਮ ਕੰਪਲੀਟ ਆ।
ਕੀ ਬਾਤ ਹੈ, and all the very best, sir, and thank you so much, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ।
Thank you so much, thank you, thank you.
Thank you ਜੀ। ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।